ਤੇ ਸਾਰਾ ਕੁਝ ਓਕੇ ਆ।
ਜਦੋਂ ਅਹ, ਭਾਜੀ ਬਲਜੀਤ ਸੰਧੂ ਹੋਰਾਂ ਨਾਲ ਮੈਂ ਗੱਲ ਕਰੀ, ਕਹਿੰਦੇ ਵੀ ਖਿਡਾਰੀ ਸਾਡੇ ਚਾਹੁੰਦੇ ਆ ਵੀ ਇੰਗਲੈਂਡ ਜਾ ਕੇ ਖੇਡਣਾ। ਖੁਸ਼ੀ ਗਿਆ ਇਸ ਵਾਰ, ਪਿਛਲੀ ਵਾਰੀ ਰਵੀ ਖੇਡ ਕੇ ਆਇਆ। ਕਿਵੇਂ ਚਾਹੁੰਦੇ ਤੁਸੀਂ ਵੀ ਚਾਹੁੰਦੇ ਹੋ, ਮਨ 'ਚ ਹੈ ਵੀ ਇੰਗਲੈਂਡ ਜਾਈਏ ਖੇਡੀਏ?
ਇੰਗਲੈਂਡ ਜੀ ਕਰਦਾ, ਮਨ ਕਰਦਾ ਖੇਡੀਏ। ਬਾਈ ਸੰਦੀਪ ਦੀ ਟੀਮ ਆ ਉੱਥੇ ਵੀ, ਟੈਲੀਫੋਨ ਸੰਦੀਪ ਨੰਗਲ ਅੰਬੀਆਂ, ਤੇ ਉਹਨੂੰ ਅੱਜ ਵੀ ਗਰਾਊਂਡਾਂ 'ਚ ਮਿਸ ਕਰਦਾ ਝੋਟੇ ਨੂੰ। ਉਹਦਾ ਵੀ ਸੁਪਨਾ ਸੀ ਇੱਕ ਸਾਲ ਤੈਨੂੰ ਇੰਗਲੈਂਡ ਖਿਡਾਉਣਾ, ਤੇ ਮੈਨੂੰ ਵੀ ਆਇਆ ਥੋੜਾ ਮੇਰਾ ਕਲੀਅਰ ਹੋ ਜਾਏ ਇੰਗਲੈਂਡ ਦਾ, ਤੇ ਮੈਂ ਵੀ ਇੱਕ ਸਾਲ ਲਾ ਕੇ ਆਊਂ ਇੰਗਲੈਂਡ, ਖੇਡ ਕੇ ਆਊਂ ਜ਼ਰੂਰ।
ਬਹੁਤ ਵਧੀਆ। ਜਿਸ ਤਰ੍ਹਾਂ ਇੰਡੀਆ ਵੀ ਤੁਸੀਂ ਸੀਜ਼ਨ ਲੰਮਾ ਸਮਾਂ ਖੇਡਿਆ, ਅਹ ਕਿਵੇਂ ਆ? ਕਿਉਂਕਿ ਮੈਂ ਬਹੁਤ ਦਰਸ਼ਕਾਂ ਨੇ ਵੀਡੀਓ ਵੀ ਆਈਆਂ, ਸਿਕਿਉਰਿਟੀ ਦੇ ਨਾਲ ਜਾ ਕੇ ਖੇਡਣਾ ਪੈਂਦਾ, ਅਹ ਜਦੋਂ ਰੇਡ ਪੈਂਦੀ ਆ ਤੁ- ਤੁਹਾਡੀ ਤੇ ਨਾਲ ਹੀ ਸਿਕਿਉਰਿਟੀ ਗਾਰਡ ਜਿਵੇਂ ਪੁਲਿਸ ਦੇ ਵੱਲੋਂ ਜਿਹੜਾ ਮਿਲਿਆ, ਉਹ ਨਾਲ ਤੁਰਨਾ ਪੈਂਦਾ ਉਹਨਾਂ ਨੂੰ। ਕਿਵੇਂ ਦੇਖਦੇ ਆ ਜਿਹੜੀ ਚੇਂਜਸ ਹੋ ਗਈਆਂ, ਕਿੰਨਾ ਕੁ ਔਖਾ ਗਰਾਊਂਡ 'ਚ ਵਿਚਰਨਾ, ਫੈਨਸ ਆਪਣੇ ਜਿਹੜੇ ਪਿਆਰ ਕਰਨ ਵਾਲਿਆਂ ਨਾਲ ਮਿਲਣਾ ਗਿਲਣਾ, ਕਿਵੇਂ ਆ ਹੁਣ?
ਪ੍ਰੋਬਲਮ ਤਾਂ ਵੀਰੇ ਬਹੁਤ ਵੱਡੀ ਹੈ। ਜਿਵੇਂ ਅੱਗੇ ਆਜ਼ਾਦ ਖੇਡਦੇ ਨੇ kabaddi, ਕਿਉਂਕਿ ਕੋਈ ਵੀ ਗੇਮ ਆ ਆਜ਼ਾਦ ਖੇਡ ਕੇ ਹੁੰਦੀ ਆ, ਟੈਨਸ਼ਨ ਫਰੀ। ਹੁਣ ਚੱਕਰ ਆਇਆ, ਉਹਨੂੰ ਵੀ ਮੈਂ ਬਥੇਰਾ ਕਹਿਣਾ, ਪਰ ਉਹਦੀ ਡਿਊਟੀ ਆ। ਉਹ ਕਹਿੰਦਾ ਮੈਨੂੰ ਆਣੇ ਉੱਪਰੋਂ ਆਰਡਰ ਨੇ, ਮੈਂ ਨਾਲ ਇਹੋ ਕਰਨਾ। ਮੈਂ ਬਥੇਰਾ ਰੋਕਦਾ, ਯਾਰ ਮੈਨੂੰ ਘੁੱਟਣ ਜੀ ਮਹਿਸੂਸ ਹੁੰਦੀ ਆ, ਪਰ ਤੂੰ ਖੜ ਜਾ ਕਰ। ਉਹ ਕਹਿੰਦਾ ਮੈਨੂੰ ਉੱਪਰੋਂ ਆਰਡਰ ਨੇ, ਮੈਂ ਇੱਦਾਂ ਨਹੀਂ ਉਹ ਕਰ ਸਕਦਾ, ਮੈਂ ਆਪਣੀ ਡਿਊਟੀ ਕਰਨੀ ਆ। ਤੇ ਬਾਕੀ ਯਾਰ ਬਈ ਫੈਮਿਲੀ ਦਾ ਬਹੁਤ ਉਹ ਐ ਹੁੰਦਾ, ਹੁਣ ਪਿੱਛੇ ਬੱਚੇ ਨਿੱਕੇ ਨਿੱਕੇ ਨੇ, ਕੁੜੀਆਂ ਨੇ ਦੋ ਮੇਰੇ ਨਿੱਕੇ ਨਿੱਕੀਆਂ, ਉਹਦੇ ਕਰਕੇ ਫੈਮਿਲੀ ਥੋੜਾ ਫਿਰ ਉਹ ਕਰਦੇ ਆ, ਜੇ ਮੈਚ ਖੇਡਣੇ ਨੇ ਤਾਂ ਨਾਲ ਰੱਖਣਾ ਪੈਣਾ ਤੈਨੂੰ, ਜੇ ਤੂੰ ਨਹੀਂ ਨਾਲ ਰੱਖਦਾ ਤਾਂ ਫਿਰ ਖੇਡਣ ਨਾ ਜਾ।
ਖੇਡਣ ਨਾ ਜਾ।
ਹਾਂ,
ਪਰਿਵਾਰ ਦੇ ਮਨ ਦੇ ਵਿੱਚ, ਕਿਉਂਕਿ ਜੋ ਹੈਪਨ ਹੋਇਆ ਸੰਦੀਪ ਦੇ ਨਾਲ, ਜੋ ਅਹ, ਚੱਲ ਰਿਹਾ ਮਾਹੌਲ, ਡਰ ਹੈਗਾ?
ਡਰ ਬਈ ਹੁੰਦਾ ਹੀ ਆ। ਹੁਣ ਪਿੱਛੇ ਨਿੱਕੇ ਨਿੱਕੇ ਜਵਾਕ ਨੂੰ ਸੰਦੀਪ ਬਾਈ ਦੇ ਰਿਹਾ ਵਿਚਾਰੇ, ਉਹ ਨਿੱਕੇ ਨਿੱਕੇ ਜਵਾਕ ਅੱਜ ਵੀ ਕਰਦੇ ਨੇ ਡੈਡ ਡੈਡ ਇੰਡੀਆ ਪਲੇ। ਪਰ ਹੁਣ ਕੀ ਕਰੀਏ ਮੁੜ ਕੇ ਹਰੇ, ਹਾਂ ਬਾਈ ਉਹ ਚੀਜ਼ ਆ। ਮੁੜ ਕੇ ਹੁਣ ਮੇਰੇ ਵੀ ਨਿੱਕੇ ਨਿੱਕੀਆਂ ਗੁੜੀਆਂ ਨੇ, ਉਹਦੇ ਕਰਕੇ ਪਿੱਛੇ ਪਰਿਵਾਰ ਬਈ ਮੁੜ ਕੇ ਇੱਥੇ ਤੈਨੂੰ ਪਤਾ ਹੀ ਆ ਕਿਹੜਾ ਪੁੱਛਦਾ ਬਾਈ ਯਾਰ, ਕੋਈ ਨਹੀਂ ਪੁੱਛਦਾ। ਸਭ ਕੁਝ ਚੱਲੀ ਜਾਂਦਾ ਪਰ ਜਵਾਕਾਂ ਨੂੰ ਬਾਪ ਨਹੀਂ ਮਿਲਦਾ। ਹੁਣ ਬਾਈ ਕਿੰਨੀ ਦੇਖ ਕੇ, ਬਾਈ ਦੇ ਜਵਾਕਾਂ ਦੇਖ ਕੇ ਅੱਜ ਵੀ ਲਾੜ ਨਿਕਲਦੀ ਆਇਆ ਹੁੰਦਾ ਯਾਰ ਕੀ ਭਾਣਾ ਵਰਤ ਗਿਆ ਪਤੰਦਰ, ਪਹਿਲਾਂ ਕੌਡੀ ਛੱਡ ਦਿੰਦਾ, ਕੀ ਲੈਣਾ ਤੇ ਇਹ ਚੀਜ਼ਾਂ ਤੋਂ।
ਬਿਲਕੁਲ, ਇਹ 'ਚ ਕੋਈ ਦੋ ਰਾਵਾਂ ਨਹੀਂ ਵੀ ਜਿਹੜੇ ਬੱਚਿਆਂ ਨੂੰ ਬਾਪ, ਕਿਉਂਕਿ ਉਹ ਤਾਂ ਨਿਆਣੇ ਸੀ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹਜੇ ਨਾ, ਜਿੰਨਾ ਚਿਰ ਸੋਝ ਨਹੀਂ ਆਉਂਦੀ ਪਤਾ ਨਹੀਂ ਹੋਣਾ। ਤੇ ਅਹ, ਸੰਦੀਪ ਸੁਲਤਾਨ ਵੀਰੇ, ਹੁਣ ਸੀਜ਼ਨ ਜਿਵੇਂ ਇੰਡੀਆ ਖੇਡ ਕੇ ਆਏ ਆ, ਅਹ, ਉੱਥੇ ਖੇਡੇ ਬੀਸੀ ਦੇ ਵਿੱਚ, ਟੀਮ ਵੀ ਸੈੱਟ ਆ, ਕਿਵੇਂ ਆ? ਵਧੀਆ, ਅਗਲੇ ਟੋਰਾਂਟੋ kabaddi ਸ਼ੁਰੂ ਹੋ ਜਾਣੀ, ਉੱਥੇ ਵੀ ਭਾਰੀ ਆ, ਕਿਵੇਂ ਦੀ ਤਿਆਰੀ ਕਿਵੇਂ ਆ ਤੁਹਾਡੀ ਸੀਜ਼ਨ ਲਈ?
ਕਿਰਪਾ ਬਾਬੇ ਨਾਨਕ ਦੀ, ਤਿਆਰੀ ਆਪਣੇ ਵੱਲੋਂ ਫੁੱਲ ਹੰਡਰਡ ਪਰਸੈਂਟ ਦਵਾਂਗੇ। ਬਾਕੀ ਜੋ ਬਾਬੇ ਨਾਨਕ ਨੂੰ ਮਨਜ਼ੂਰ ਹੋਇਆ ਉਹੀ ਕੁਛ ਹੋਣਾ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਜੋ ਵੀ ਇੰਡੀਆ ਤੋਂ ਪਲੇਅਰ ਕੈਨੇਡਾ ਸੀਜ਼ਨ ਖੇਡਣ ਆਉਣ, ਸਾਰੇ ਖੁਸ਼ੀ ਖੁਸ਼ੀ ਤੰਦਰੁਸਤ ਖੇਡ ਕੇ ਆਪਣੇ ਘਰਾਂ ਨੂੰ ਪਰਤਣ।
ਇੱਕ ਹੋਰ ਮੇਰੇ ਮਨ 'ਚ, ਜਦੋਂ ਮੈਂ ਰਵੀ ਨਾਲ ਇੰਟਰਵਿਊ ਕਰੀ ਨਾ, ਮੈਂ ਪੁੱਛਿਆ ਵੀ ਯਾਰ ਤੁਸੀਂ ਤਾਂ ਖੜੇ ਆ ਕਲੱਬ ਨਾਲ, ਜਾਂ ਜਿਹੜਾ ਵੀ ਖਿਡਾਰੀ ਖੜਦਾ ਤੇ ਕਲੱਬਾਂ ਖੜਦੀਆਂ, ਤੁਸੀਂ ਬਤੌਰ ਖਿਡਾਰੀ ਤੁਸੀਂ ਲੰਮਾ ਸਮਾਂ ਇੱਕੋ ਹੀ ਸ਼ਾਹਕੋਟ ਦੇ ਨਾਲ ਜਿਹੜੀਆਂ ਜੁੜੀਆਂ ਕਲੱਬਾਂ ਲਈ ਖੜੇ ਆ, ਕੀ ਇਹ ਕਿਵੇਂ ਜਿਹੜੇ ਨਵੇਂ ਖਿਡਾਰੀਆਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਇਹ ਚੀਜ਼ ਲਈ?
ਮੈਂ ਨਵੇਂ ਪਲੇਅਰਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਕਿਉਂਕਿ ਗੇਮ ਬਾਈ ਇੱਕ ਸਾਲ ਜਾਂ ਦੋ ਸਾਲ, ਚਾਰ ਸਾਲ ਖੇਡ ਲੂ ਬੰਦਾ, ਪੰਜ ਸਾਲ ਖੇਡ ਲੂ, ਐਂ ਆ ਕੋਈ ਇੱਦਾਂ ਵਰਤ ਲਓ ਕਲੱਬਾਂ ਨਾਲ ਤੇ ਜਿਵੇਂ ਆਪਣੇ ਫੈਮਲੀਆਂ ਹੁੰਦੀਆਂ ਨੇ, ਕਿਉਂਕਿ ਜਿੰਨੇ ਵੀ ਕਲੱਬ ਨੇ, ਅਸਲ ਮੈਂ ਦੱਸਾਂ ਸਾਨੂੰ ਇਹ ਬਾਹਾਂ ਜਿਹੜੀਆਂ ਫੜਾ ਕੇ ਗਿਆ ਜਾਂ ਸਾਨੂੰ ਗਾਈਡ ਕਰਕੇ ਗਿਆ ਸੰਦੀਪ ਬਾਈ ਕਰਕੇ ਗਿਆ, ਜਿਹੜੀਆਂ ਅੱਜ ਵੀ ਸਾਡੇ ਨਾਲ ਕਲੱਬਾਂ ਜੁੜੀਆਂ ਹੋਈਆਂ ਨੇ ਜਾਂ ਅਸੀਂ ਉਹਨਾਂ ਨਾਲ ਜੁੜੇ ਹੋਏ ਹਾਂ, ਉਹ ਉਹਦੀ ਬਾਹਾਂ ਫੜਾਈ ਹੋਈਆਂ ਨੇ ਸਾਨੂੰ, ਅਸੀਂ ਉਹੀ ਫੜ ਕੇ ਉਂਗਲਾਂ ਉਹਦੀਆਂ ਤੁਰ ਰਹੇ ਹਾਂ। ਹਾਂ
ਬਿਲਕੁਲ, ਇਹ ਨਵੇਂ ਖਿਡਾਰੀਆਂ ਲਈ ਇਹ ਚਾਹੀਦਾ ਵੀ ਜਿਹੜੀ ਕਲੱਬ ਨਾਲ ਜੁੜੋ, ਦਿਲੋਂ ਜੁੜੋ।
ਹਾਂ ਬਈ, ਇਹ ਚੀਜ਼ ਹੈ ਕਿ ਕਲੱਬ ਵਾਲਿਆਂ ਨੂੰ ਵੀ ਬੇਨਤੀ ਕਰਦਾ ਮੈਂ, ਜਦੋਂ ਪਲੇਅਰ ਦੇ ਕੋਈ ਇੰਜਰੀ ਆ ਜਾਂਦੀ ਆ, ਪਰ ਤੁਸੀਂ ਵੀ ਨਾ ਪਲੇਅਰ ਨੂੰ ਛੱਡੋ, ਉਹਨੂੰ ਮੌਕਾ ਦੋ ਦੋ ਸਾਲ ਹੋਰ ਦੋ, ਉਹਦਾ ਇਲਾਜ ਕਰਾ ਕੇ ਉਹਨੂੰ ਖੜਾਓਗੇ, ਤੈਨੂੰ ਅਸੀਂ ਮੌਕਾ ਦੇਵਾਂਗੇ, ਤੂੰ ਆ। ਕਈ ਕਲੱਬਾਂ ਹੀ ਬਈ ਵਿੱਚ ਇੱਦਾਂ ਦੀਆਂ ਹੁੰਦੀਆਂ ਨੇ, ਜਾਂ ਪਲੇਅਰ ਦੇ ਸੱਟ ਲੱਗ ਜਾਂਦੀ ਆ ਤਾਂ ਉਹਦਾ ਪਤਾ ਵੀ ਨਹੀਂ ਲੈਂਦੀਆਂ। ਸਾਰੇ ਤਾੜੀ ਦੋਵੇਂ ਹੱਥਾਂ ਨਾਲ ਵੱਜਦੀ ਹੈ। ਜੇ ਆਪਾਂ ਕਹਿ ਦਈਏ ਪਲੇਅਰ ਕਲੱਬਾਂ ਨੂੰ ਛੱਡ ਜਾਂਦੇ ਨੇ, ਇਕੱਲਾ ਪਲੇਅਰਾਂ ਦਾ ਵੀ ਕਸੂਰ ਨਹੀਂ, ਵਿੱਚ ਕਲੱਬਾਂ ਹੀ ਬਹੁਤ ਨੇ। ਹਾਂ,
ਹੁਣ ਟੋਰਾਂਟੋ ਤੋਂ ਅਨੇਕਾਂ ਹੀ ਦਰਸ਼ਕ ਸਾਡੇ ਦੇਖ ਰਹੇ ਹੋਣੇ ਆ, ਬਹੁਤ ਉਡੀਕ ਆ ਵੀ ਕਦੋਂ ਸੁਲਤਾਨ ਆਜੂ, ਕਦੋਂ ਸ਼ੀਲੂ ਆਜੂ, ਕਦੋਂ ਅਰਸ਼ ਆਜੂ। ਸਾਰੇ ਸਤਾਰਾਂ ਦੀ ਵੇਟ ਕਰ ਰਹੇ ਆ, ਸੱਤ ਜੂਨ। ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਟੋਰਾਂਟੋ ਦੇ ਜਿਹੜੇ ਚਾਹਣ ਵਾਲੇ ਆ ਕਬੱਡੀ ਦੇ?
ਮੈਂ ਟੋਰਾਂਟੋ ਦੀ ਕਬੱਡੀ ਵਾਲਿਆਂ ਨੂੰ ਪਤਾ ਹਰੇਕ ਸਾਲ ਇਹ ਪਰ ਤਗੜੀ ਹੁੰਦੀ ਆ, ਐਤਕੀ ਉਦੋਂ ਵੀ ਤਗੜੇ ਸਿੰਘ ਭੜਨਗੇ। ਸਾਰੀਆਂ ਟੀਮਾਂ ਬੈਲੈਂਸ ਬਣੀਆਂ ਨੇ ਜਿੰਨੇ ਕਿ ਮੈਂ ਦੇਖੀਆਂ ਨੇ ਤੇ ਲਿਸਟਾਂ ਦੇਖੀਆਂ ਨੇ ਪਲੇਅਰਾਂ ਦੀਆਂ, ਸਾਰੇ ਬੈਲੈਂਸ ਨੇ, ਅੱਗੇ ਨਾਲੋਂ ਵੀ ਤਗੜੇ ਮੈਚ ਹੋਣਗੇ ਟੋਰਾਂਟੋ ਦੇ, ਲੱਗੂ ਪਤਾ ਲੋਕਾਂ ਨੂੰ।
ਜ਼ੋਰ ਲੱਗੂ ਪੂਰਾ।
ਆ ਬੰਦੇ 'ਚ ਬੰਦਾ ਵੱਜੂ, ਖੜਕਾ ਸੁਣੂ ਕਹਿੰਦੇ।
ਬਿਲਕੁਲ। ਤੇ ਸੁਲਤਾਨ, ਕੋਸ਼ਿਸ਼ ਰਹੂਗੀ ਵੀ ਪਹਿਲੇ ਨੰਬਰਾਂ ਦੇ ਵਿੱਚ ਹੋਵੇ, ਉਵੇਂ ਹੀ ਤਿਆਰੀ ਕਰ ਰਹੇ ਹੋਵੋਗੇ?
ਹਾਂ ਬਾਈ, ਤਿਆਰੀ ਤਾਂ ਹਰੇਕ ਸਾਲ ਕਰੀਂਦੇ। ਇਸ ਸਾਲ ਸਾਡੇ ਮੈਟਰੋ ਕਲੱਬ ਨੇ ਵੀ ਜ਼ੋਰ ਲਾਇਆ, ਬਹੁਤ ਪਲੇਅਰ ਖਰੀਦੇ ਨੇ। ਹੁਣ ਜਿਵੇਂ ਅਸੀਂ ਨੇ ਐਤਕੀ ਫਰਿਆਦ ਲੈ ਲਿਆ, ਇੰਦਰਜੀਤ ਲੈ ਲਿਆ, ਠੀਕ ਨੀ, ਰਵੀ ਹੋ ਗਿਆ ਸਾਡੇ ਕੋਲ, ਤੇ ਟੀਮ ਸਾਡੀ ਬਹੁਤ ਵਧੀਆ ਬਣ ਗਿਆ। ਪਰ ਛੰਨਾ ਵਾਲੇ ਆਣਾ ਵਧੀਆ ਜਾਫ ਲੈਣਾ ਸਾਡੀ ਇਸ ਸਾਲ, ਤੇ ਪ੍ਰਮਾਤਮਾ ਅੱਗੇ ਅੱਗੇ ਰੇਡ ਲੈਣ ਵੀ ਸਾਡੀ ਵਧੀਆ, ਲੂਦਰ ਹੋ ਜਾਣਾ ਬਾਈ, ਤੇ ਢਿੱਲੋਂ ਹੋ ਗਿਆ, ਤੇ ਮਲਕ ਦਾ ਭਰਾ ਹੋ ਗਿਆ, ਤੇ ਇੱਕ ਰੇਡਰ ਹੋਰ ਆ, ਤੇ ਮੈਂ ਕਾਲਾ ਧਨੌਲਾ। ਤੇ ਮੈਂ ਤਾਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਿ ਤੰਦਰੁਸਤੀ ਦੇਵੇ ਤੇ ਟੀਮ ਜ਼ੋਰ ਮਾਰਾਂਗੇ, ਬਾਕੀ ਜੋ ਬਾਬੇ ਨਾਨਕ ਨੂੰ ਮਨਜ਼ੂਰ ਹੋਣਾ ਹੋਣਾ ਤਾਂ ਉਹੀ ਆ।
ਬਹੁਤ ਵਧੀਆ, ਗੁੱਡ ਲੱਕ ਵੀਰੇ।